Harpreet Kaur ਬਹੁਤ ਖੁਸ਼ ਸੀ। ਵਿਆਹ ਆਪਣੇ ਘਰਦਿਆਂ ਦੀ ਮਰਜ਼ੀ ਨਾਲ ਹੀ ਕਰਾ ਰਹੀ ਸੀ, ਯਾਨੀ ਅਰੇਂਜਡ ਮੈਰਿਜ ਸੀ। ਵੈਸੇ ਮੈਰਿਜ ਲਵ ਹੋਏ ਜਾਂ ਅਰੇਂਜਡ, ਵਿਆਹ ਦਾ ਚਾਅ ਤਾਂ ਹਰ ਕੁੜੀ ਦਾ ਵੱਖਰਾ ਹੀ ਹੁੰਦਾ। ਵਿਆਹ 'ਚ ਕਿੱਦਾਂ ਦਾ ਸੂਟ ਜਾਂ ਲਹਿੰਗਾ ਹੋਏ, ਕਿੱਦਾਂ ਦੇ ਗਹਿਣੇ ਹੋਣ, ਮਹਿੰਦੀ ਦਾ ਰੰਗ ਗੂੜ੍ਹਾ ਚੜ੍ਹੇ, ਇੱਕ ਕੁੜੀ ਵਾਸਤੇ ਇਨੀਸ਼ੀਅਲ ਚਾਅ ਤੇ ਆਹੀ ਹੁੰਦੇ ਆ। ਬਾਕੀ ਨਵੀਂ ਜ਼ਿੰਦਗੀ 'ਚ ਐਂਟਰ ਕਰਨ ਦਾ ਡਰ ਵੀ ਹੁੰਦਾ ਹੈ, ਪਰ ਐਕਸਾਈਟਮੈਂਟ ਵੀ। Harpreet Kaur ਵੀ ਇਹਨਾਂ ਸਾਰੀਆਂ ਫੀਲਿੰਗਸ ਤੋਂ ਹੀ ਗੁਜ਼ਰ ਰਹੀ ਸੀ। ਅੱਜ 7 ਦਸੰਬਰ 2013 ਸੀ। ਅੱਜ Harpreet Kaur ਦਾ ਵਿਆਹ ਸੀ। Harpreet Kaur ਚਾਈਂ ਚਾਈਂ ਤਿਆਰ ਹੋਣ ਇੱਕ salon ਤੇ ਪਹੁੰਚੀ ਸੀ। ਇੱਕ ਬੜਾ ਨਾਮੀ Beauty Parlour book ਕਰਾਇਆ ਸੀ ਤਾਂ ਕਿ ਉਹ ਬੈਸਟ ਲੱਗੇ। ਬੁਕਿੰਗ Harpreet Kaur ਨੇ ਪਹਿਲਾਂ ਹੀ ਕਰਾ ਰੱਖੀ ਸੀ, ਸੋ ਉੱਥੇ ਪਹੁੰਚਦਿਆਂ ਹੀ ਉਸ ਦਾ ਮੇਕਅਪ ਸ਼ੁਰੂ ਹੋ ਗਿਆ। Punjab ਦਾ ਜ਼ਿਲ੍ਹਾ ਬਰਨਾਲਾ ਤੇ ਬਰਨਾਲਾ ਦੀ ਧਨੌਲਾ ਰੋਡ ਤੇ ਹੈ ਫਤਿਹ ਨਗਰ। ਉੱਥੇ ਰਹਿਣ ਵਾਲੇ ਜਸਵੰਤ ਸਿੰਘ ਨੇ ਆਪਣੇ ਘਰ ਦੇ ਇੱਕ ਕਾਰਨਰ 'ਚ salon ਖੋਲ੍ਹ ਰੱਖਿਆ ਸੀ ਤੇ ਇਹੀ ਉਹਨਾਂ ਦੀ ਇਨਕਮ ਦਾ ਜ਼ਰੀਆ ਸੀ। ਉਸ ਪਰਿਵਾਰ 'ਚ ਜਸਵੰਤ ਸਿੰਘ ਦੀ ਘਰਵਾਲੀ, ਉਹਨਾਂ ਦੇ ਦੋ ਪੁੱਤ ਤੇ ਧੀ Harpreet Kaur ਰਹਿੰਦੇ ਸਨ। Harpreet Kaur ਵੱਡੀ ਹੋਈ ਤਾਂ ਜਸਵੰਤ ਸਿੰਘ ਨੇ ਉਸ ਲਈ ਚੰਗਾ ਰਿਸ਼ਤਾ ਲੱਭਣਾ ਸ਼ੁਰੂ ਕਰ ਦਿੱਤਾ। Ludhiana 'ਚ ਜਸਵੰਤ ਸਿੰਘ ਦੀ ਭੈਣ ਰਹਿੰਦੀ ਸੀ। ਉਸੇ ਦੇ ਥਰੂ Harpreet Kaur ਦਾ ਵਿਆਹ ਕੋਲਕਾਤਾ ਦੇ ਰਹਿਣ ਵਾਲੇ ਰਣਜੀਤ ਸਿੰਘ ਦੇ ਪੁੱਤ ਹਰਪ੍ਰੀਤ ਸਿੰਘ ਉਰਫ ਹਨੀ ਨਾਲ ਤੈਅ ਹੋ ਗਿਆ। ਹੁਣ ਮੁੰਡੇ ਦਾ ਨਾਂ ਵੀ ਹਰਪ੍ਰੀਤ ਤੇ ਕੁੜੀ ਦਾ ਨਾਂ ਵੀ ਹਰਪ੍ਰੀਤ। ਮੁੰਡੇ ਦੇ ਫਾਦਰ ਰਣਜੀਤ ਸਿੰਘ ਪਿੱਛੋਂ ਦੋਰਾਹੇ ਦੇ ਹੀ ਰਹਿਣ ਵਾਲੇ ਸਨ, ਪਰ ਉਹ ਆਪਣੀ ਜਵਾਨੀ ਵੇਲੇ ਹੀ ਕੋਲਕਾਤਾ ਸ਼ਿਫਟ ਹੋ ਗਏ ਸਨ। ਉਹ ਹੋਟਲ ਰੈਸਟੋਰੈਂਟ ਕਾਰੋਬਾਰੀ ਸਨ, ਯਾਨੀ ਪੈਸੇ ਧੇਲੇ ਦੀ ਵੀ ਕੋਈ ਕਮੀ ਨਹੀਂ ਸੀ ਤੇ ਨਾਮ ਵੀ ਸੀ। ਹਾਲਾਂਕਿ ਹਰਪ੍ਰੀਤ ਸਿੰਘ ਤੇ Harpreet Kaur ਦੇ ਪਰਿਵਾਰਾਂ ਦੇ ਫਾਈਨੈਂਸ਼ੀਅਲ ਸਟੇਟਸ 'ਚ ਖਾਸਾ ਫਰਕ ਸੀ, ਜ਼ਮੀਨ ਅਸਮਾਨ ਦਾ ਫਰਕ ਸੀ। ਪਰ ਹਰਪ੍ਰੀਤ ਸਿੰਘ ਦੇ ਪਰਿਵਾਰ ਵਾਲੇ ਆਪਣੇ ਮੁੰਡੇ ਲਈ ਇੱਕ ਚੰਗੀ ਤੇ ਸਿੰਪਲ ਕੁੜੀ ਚਾਹੁੰਦੇ ਸਨ ਤੇ Harpreet Kaur ਵਿੱਚ ਉਹਨਾਂ ਨੂੰ ਆਪਣੀ ਨੂੰਹ ਨਜ਼ਰ ਆਈ ਸੀ, ਕਿਉਂਕਿ ਉਹ ਸੋਹਣੀ ਵੀ ਸੀ, ਸਿੰਪਲ ਵੀ ਤੇ ਸਮਝਦਾਰ ਵੀ। ਗੱਲਬਾਤ ਹੋਈ ਤੇ ਵਿਆਹ ਦੀ ਤਰੀਕ 7 ਦਸੰਬਰ 2013 ਤੈਅ ਹੋਈ। ਗੱਲ ਹੋਣ ਦੇ ਬਾਅਦ ਕੁੜੀ ਦੇ ਪਿਤਾ ਜਸਵੰਤ ਸਿੰਘ ਨੂੰ ਕੁਝ ਧਮਕੀ ਭਰੀਆਂ ਕਾਲਸ ਆਉਣ ਲੱਗੀਆਂ, ਜਿਸ 'ਚ ਕਿਹਾ ਜਾ ਰਿਹਾ ਸੀ ਕਿ ਰਿਸ਼ਤਾ ਤੋੜ ਦਿਓ ਵਰਨਾ ਅੰਜਾਮ ਸਹੀ ਨਹੀਂ ਹੋ। ਜਸਵੰਤ ਸਿੰਘ ਨੇ ਮੁੰਡੇ ਦੇ ਪਿਤਾ ਰਣਜੀਤ ਸਿੰਘ ਨਾਲ ਗੱਲ ਕੀਤੀ। ਅੱਗੋਂ ਰਣਜੀਤ ਸਿੰਘ ਨੇ ਕਿਹਾ ਕਿ ਹਾਂ, ਸਾਡੀਆਂ ਕੁਝ ਰੰਜਿਸ਼ਾਂ ਨੇ, ਹੋ ਸਕਦਾ ਹੈ ਕਿਸੇ ਨੇ ਕੀਤੀ ਹੋਏ ਧਮਕੀ ਵਾਲੀ ਕਾਲ, ਪਰ ਘਬਰਾਉਣ ਦੀ ਲੋੜ ਨਹੀਂ ਹੈ, ਤੁਸੀਂ ਟੈਨਸ਼ਨ ਫ੍ਰੀ ਹੋ ਕੇ ਵਿਆਹ ਦੀਆਂ ਤਿਆਰੀਆਂ ਕਰੋ। ਹਾਲਾਂਕਿ ਇਸ ਗੱਲ ਤੋਂ ਬਾਅਦ ਵੀ ਕਾਲਸ ਬੰਦ ਨਹੀਂ ਹੋਈਆਂ, ਇੱਥੋਂ ਤੱਕ ਕਿ ਕੁਝ ਅਣਜਾਣ ਲੋਕ ਘਰ ਵੀ ਆਏ ਤੇ ਧਮਕਾ ਕੇ ਗਏ ਕਿ ਇਹ ਵਿਆਹ ਨਹੀਂ ਹੋਣਾ ਚਾਹੀਦਾ। ਪਰ ਜਸਵੰਤ ਸਿੰਘ ਨੇ ਪਰਵਾਹ ਨਹੀਂ ਕੀਤੀ ਤੇ ਵਿਆਹ ਦੀਆਂ ਤਿਆਰੀਆਂ 'ਚੋਂ ਬਿਜ਼ੀ ਰਹੇ। ਵਿਆਹ ਦੀ ਤਰੀਕ ਨਜ਼ਦੀਕ ਆਈ ਤਾਂ ਕੁੜੀ ਵਾਲੇ Ludhiana ਦੇ ਜਨਤਾ ਨਗਰ 'ਚ ਰਹਿੰਦੇ ਆਪਣੇ ਇੱਕ ਰਿਸ਼ਤੇਦਾਰ ਵੱਲ ਰਹਿਣ ਆ ਗਏ ਤੇ ਦੂਜੇ ਪਾਸੇ ਮੁੰਡੇ ਵਾਲੇ ਵੀ ਕੋਲਕਾਤਾ ਤੋਂ Ludhiana ਆ ਗਏ।
ਵਿਆਹ ਦੇ ਲਈ ਉਹਨਾਂ ਨੇ Ludhiana ਦੀ ਪੱਖੋਵਾਲ ਰੋਡ ਤੇ ਸਥਿਤ ਸਭ ਤੋਂ ਮਹਿੰਗਾ ਪੈਲੇਸ ਬੁੱਕ ਕਰਾਇਆ ਹੋਇਆ ਸੀ। ਆ ਗਿਆ ਵਿਆਹ ਵਾਲਾ ਦਿਨ 7 ਦਸੰਬਰ ਦਾ। Harpreet Kaur ਆਪਣੇ ਮਾਪਿਓ ਦੇ ਨਾਲ ਤਿਆਰ ਹੋਣ ਸਵੇਰੇ 7 ਵਜੇ ਕਾਰ ਥਾਣੀ ਸਰਾਭਾ ਨਗਰ ਦੇ ਇੱਕ ਵੱਡੇ ਜਿਹੇ salon 'ਚ ਪਹੁੰਚੀ। ਮਾਪਿਓ ਬਾਹਰ ਕਾਰ 'ਚ ਬੈਠੇ ਇੰਤਜ਼ਾਰ ਕਰ ਰਹੇ ਸਨ। Harpreet Kaur ਅੰਦਰ ਗਈ ਤੇ ਪਹੁੰਚਦਿਆਂ ਹੀ, ਕਿਉਂਕਿ ਬੁਕਿੰਗ ਕਰਾਈ ਹੋਈ ਸੀ, ਉਸ ਦਾ ਮੇਕਅਪ ਸ਼ੁਰੂ ਹੋ ਗਿਆ। 7:30 ਵਜੇ ਇੱਕ ਨੌਜਵਾਨ ਹੱਥ 'ਚ ਡੱਬਾ ਲੈ ਕੇ salon ਦੇ ਅੰਦਰ ਅਚਾਨਕ ਦਾਖਲ ਹੋਇਆ। ਉਹਨੇ ਆਪਣਾ ਚਿਹਰਾ ਬਿਲਕੁਲ ਢਕਿਆ ਹੋਇਆ ਸੀ। Beauty Parlour 'ਚ ਦਾਖਲ ਹੁੰਦਿਆਂ ਹੀ ਉਹਨੇ Harpreet Kaur ਨੂੰ ਏਦਾਂ ਆਵਾਜ਼ ਦਿੱਤੀ ਜਿਵੇਂ ਕਿ ਉਹ ਉਹਨੂੰ ਜਾਣਦਾ ਹੋਵੇ, ਕੋਈ ਨੋਨ ਹੋਵੇ ਉਸਦਾ, Harpreet Kaur ਦਾ। Beauty Parlour 'ਚ ਆਉਂਦਿਆਂ ਉਸ ਬੰਦੇ ਨੂੰ ਕਿਸੇ ਨੇ ਰੋਕਿਆ ਨਹੀਂ, ਕਿਉਂਕਿ ਉਹ ਜਿਸ ਕੌਨਫੀਡੈਂਸ ਨਾਲ ਹਰਪ੍ਰੀਤ ਦਾ ਨਾਂ ਲੈਂਦਾ ਅੰਦਰ ਆਇਆ ਸੀ, ਏਦਾਂ ਲੱਗ ਰਿਹਾ ਸੀ ਜਿਵੇਂ ਕੋਈ ਰਿਸ਼ਤੇਦਾਰ ਹੀ ਹੋਵੇ। ਹਰਪ੍ਰੀਤ ਦਾ ਵਿਆਹ ਲਈ ਮੇਕਅਪ ਚੱਲ ਰਿਹਾ ਸੀ। ਉਸ ਮੁੰਡੇ ਨੇ ਹਰਪ੍ਰੀਤ ਨੂੰ ਵੇਖਿਆ ਤੇ ਕੋਲ ਪਹੁੰਚ ਕੇ ਉੱਚੀ ਜਿਹੀ ਕਿਹਾ, "ਮੈਂ ਤੈਨੂੰ ਕਿਹਾ ਸੀ ਨਾ, ਤੇਰੇ ਘਰਦਿਆਂ ਨੂੰ ਵੀ ਕਿੰਨੀ ਵਾਰ ਕਿਹਾ ਸੀ ਕਿ ਇਹ ਵਿਆਹ ਨਹੀਂ ਹੋਣ ਦਵਾਂਗਾ।" ਇਹ ਕਹਿ ਕੇ ਉਹਨੇ ਤੇਜ਼ਾਬ ਦਾ ਡੱਬਾ ਖੋਲ੍ਹਿਆ ਤੇ ਪੂਰਾ Harpreet Kaur ਤੇ ਪਾ ਦਿੱਤਾ। ਨਾਲ ਹੀ ਉਹਨੇ ਇੱਕ ਕਾਗਜ਼ ਸੁੱਟਿਆ ਤੇ ਉੱਥੋਂ ਭੱਜ ਗਿਆ। ਤੇਜ਼ਾਬ ਪਾਉਂਦਿਆਂ ਹੀ Harpreet Kaur ਚੀਕਣ ਲੱਗੀ। ਜਦੋਂ ਸਟਾਫ ਨੂੰ ਅਹਿਸਾਸ ਹੋਇਆ ਕਿ ਇਹ ਤਾਂ ਬਹੁਤ ਹੀ ਵੱਡਾ ਕਾਰਾ ਹੋ ਗਿਆ, ਉਹ ਵੀ ਚੀਕਾਂ ਮਾਰਨ ਲੱਗੇ। Beauty Parlour ਦਾ ਮਾਲਕ, ਮੈਨੇਜਰ ਤੇ ਹੋਰ ਸਟਾਫ ਉਸ ਬੰਦੇ ਪਿੱਛੇ ਭੱਜੇ, ਪਰ ਉਦੋਂ ਤੱਕ ਉਹ ਬਾਹਰ ਖੜੀ ਕਾਰ 'ਚ ਬੈਠ ਕੇ ਨਿਕਲ ਚੁੱਕਾ ਸੀ। ਕਾਰ 'ਚ ਸ਼ਾਇਦ ਹੋਰ ਵੀ ਲੋਕ ਬੈਠੇ ਹੋਏ ਸਨ। Harpreet Kaur ਦੇ ਨਾਲ ਮੇਕਅਪ ਚੇਅਰ ਤੇ ਇੱਕ ਹੋਰ ਕੁੜੀ ਵੀ ਬੈਠੀ ਮੇਕਅਪ ਕਰਵਾ ਰਹੀ ਸੀ। ਉਸ ਤੇ ਦੋ ਬਿਊਟੀਸ਼ੀਅਨਸ ਤੇ ਵੀ ਨਾਲ ਤੇਜ਼ਾਬ ਪੈ ਗਿਆ ਸੀ, ਪਰ Harpreet Kaur ਦੀ ਹਾਲਤ ਸਭ ਤੋਂ ਜ਼ਿਆਦਾ, ਬਹੁਤ ਹੀ ਜ਼ਿਆਦਾ ਬੁਰੀ ਸੀ। ਮੈਨੇਜਰ ਨੇ ਪੁਲਿਸ ਨੂੰ ਇਨਫੋਰਮ ਕੀਤਾ। Harpreet Kaur ਸਣੇ ਬਾਕੀ ਜ਼ਖਮੀਆਂ ਨੂੰ DMC hospital ਪਹੁੰਚਾਇਆ ਗਿਆ, ਉੱਥੇ ਭਰਤੀ ਕਰਾਇਆ ਗਿਆ। ਬਾਕੀਆਂ ਨੂੰ ਤਾਂ ਛੁੱਟੀ ਮਿਲ ਗਈ ਚਲੋ, ਪਰ Harpreet Kaur ਦਾ ਮੂੰਹ ਤੇ ਛਾਤੀ ਬੁਰੀ ਤਰ੍ਹਾਂ ਝੁਲਸ ਚੁੱਕੇ ਸਨ, ਸੋ ਹਸਪੀਟਲ ਹੀ ਸੀ। Beauty Parlour ਦਾ ਮੈਨੇਜਰ, Harpreet Kaur ਦੇ ਨਾਲ ਦੀ ਚੇਅਰ ਤੇ ਬੈਠੇ ਮੇਕਅਪ ਕਰਾਉਣ ਵਾਲੀ ਜਿਹੜੀ ਦੂਜੀ ਕੁੜੀ ਸੀ ਉਹ, ਦੋ ਬਿਊਟੀਸ਼ੀਅਨਸ ਤੇ Harpreet Kaur ਦੇ ਮਾਪਿਓ ਇਸ ਘਟਨਾ ਦੇ ਚਸ਼ਮਦੀਦ ਸਨ। Harpreet Kaur ਦੇ ਪਿਤਾ ਜਸਵੰਤ ਸਿੰਘ ਨੇ ਥਾਣਾ ਸਰਾਭਾ ਨਗਰ 'ਚ ਇਸ ਤੇਜ਼ਾਬ ਕਾਂਡ ਦਾ ਮਾਮਲਾ ਦਰਜ ਕਰਾਇਆ। salon ਯਾਨੀ Crime ਸੀਨ ਤੇ ਨਿਰੀਖਣ ਦੌਰਾਨ ਇੰਸਪੈਕਟਰ ਹਰਪਾਲ ਸਿੰਘ ਗਰੇਵਾਲ ਨੂੰ ਉਸ ਬੰਦੇ ਵੱਲੋਂ ਸੁੱਟੀ ਉਹ ਚਿੱਠੀ ਮਿਲੀ, ਉਹ ਕਾਗਜ਼ ਮਿਲਿਆ। ਉਹ ਇੱਕ ਲਵ ਲੈਟਰ ਸੀ। ਹੁਣ Beauty Parlour ਤੋਂ CCTV ਦੀ ਫੁਟੇਜ ਵੀ ਬਰਾਮਦ ਕੀਤੀ ਗਈ। ਬਾਅਦ 'ਚ ਇਹ ਵੀ ਪਤਾ ਲੱਗ ਗਿਆ ਕਿ ਉਹ ਲੈਟਰ ਐਵੇਂ ਹੀ ਸੀ, ਪੁਲਿਸ ਨੂੰ ਗੁੰਮਰਾਹ ਕਰਨ ਲਈ। Harpreet Kaur ਦਾ ਕਿਸੇ ਨਾਲ ਵੀ ਕੋਈ ਪ੍ਰੇਮ ਸੰਬੰਧ ਨਹੀਂ ਸੀ। ਯਾਨੀ ਹੁਣ ਸਵਾਲ ਇਹ ਸੀ ਕਿ ਮਾਮਲਾ ਕਿਸੇ ਸਨਕੀ ਆਸ਼ਕ ਵਾਲਾ ਨਹੀਂ ਸੀ, ਵਨ ਸਾਈਡਡ ਪਿਆਰ ਵਾਲਾ ਵੀ ਨਹੀਂ ਸੀ, ਤੇ ਫਿਰ Harpreet Kaur ਤੇ ਤੇਜ਼ਾਬ ਕਿਸਨੇ ਤੇ ਕਿਉਂ ਸੁੱਟਿਆ, ਉਹ ਵੀ ਵਿਆਹ ਤੋਂ ਕੁਝ ਘੰਟਿਆਂ ਪਹਿਲਾਂ, ਜਦੋਂ ਉਹ ਆਪਣੀ ਨਵੀਂ ਲਾਈਫ 'ਚ ਐਂਟਰ ਕਰਨ ਹੀ ਵਾਲੀ ਸੀ।
Harpreet Kaur ਦੀ ਵੀ ਇਹ ਕੰਡੀਸ਼ਨ ਨਹੀਂ ਸੀ ਕਿ ਉਹ ਬਿਆਨ ਦੇ ਸਕੇ। ਉਹ ਤੇਜ਼ਾਬ ਪੈਣ ਤੋਂ ਬਾਅਦ ਜਦੋਂ ਬੇਹੋਸ਼ ਹੋਈ ਤਾਂ ਫਿਰ ਕਦੀ ਹੋਸ਼ ਆਈ ਹੀ ਨਹੀਂ। ਹਸਪਤਾਲ ਨੇ ਹੱਥ ਖੜੇ ਕਰਤੇ ਸਨ ਕਿ ਅਸੀਂ ਹੁਣ ਨਹੀਂ ਬਚਾ ਸਕਦੇ। ਇਹ ਗੱਲ ਜਾਣ ਕੇ ਉਸ ਵਕਤ ਦੇ Ludhiana ਦੇ ਪੁਲਿਸ ਕਮਿਸ਼ਨਰ ਨਿਰਮਲ ਸਿੰਘ ਢਿੱਲੋਂ ਅਤੇ ਇੰਸਪੈਕਟਰ ਹਰਪਾਲ ਸਿੰਘ ਨੇ ਕੁਝ ਖੁਦ ਕੰਟਰੀਬਿਊਸ਼ਨ ਕੀਤੀ ਤੇ ਥੋੜਾ ਪੁਲਿਸ ਫੰਡ ਦੀ ਮਦਦ ਨਾਲ ਸਪੈਸ਼ਲ ਜਹਾਜ਼ ਦੁਆਰਾ Harpreet Kaur ਨੂੰ ਇਲਾਜ ਲਈ ਮੁੰਬਈ ਪਹੁੰਚਾਇਆ। ਇੰਸਪੈਕਟਰ ਹਰਪਾਲ ਸਿੰਘ ਨੇ ਰਣਜੀਤ ਸਿੰਘ ਤੇ ਉਹਨਾਂ ਦੇ ਮੁੰਡੇ ਤੋਂ ਪੁੱਛਤਾਛ ਕੀਤੀ। ਨਾਲ ਹੀ ਕੋਲਕਾਤਾ ਵਿੱਚ ਮੁੰਡੇ ਵਾਲਿਆਂ ਦੇ ਬਿਜ਼ਨਸ ਤੇ ਰਹਿਣ ਸਹਿਣ ਬਾਰੇ ਵੀ ਇਨਫੋਰਮੇਸ਼ਨ ਇਕੱਠੀ ਕੀਤੀ। ਪੁਲਿਸ ਦੇ ਇਸ ਸਟੈਪ ਤੋਂ ਬਾਅਦ ਉਹਨਾਂ ਨੂੰ ਥੋੜੀ ਪਰਤ ਖੁੱਲਦੀ ਹੋਈ ਨਜ਼ਰ ਆ ਰਹੀ ਸੀ। ਹੁਣ ਵੱਡੇ ਪੁਲਿਸ ਅਧਿਕਾਰੀਆਂ ਨਾਲ ਸਲਾਹ ਮਸ਼ਵਰਾ ਹੋਇਆ ਤੇ ਉਸ ਤੋਂ ਬਾਅਦ ਸਬ ਇੰਸਪੈਕਟਰ ਮਨਜੀਤ ਸਿੰਘ ਨੂੰ ਲੈ ਕੇ ਇੱਕ ਪੁਲਿਸ ਟੀਮ ਬਣਾਈ ਤੇ ਪਟਿਆਲਾ ਦੇ ਰਣਜੀਤ ਨਗਰ ਵਿਖੇ ਇੱਕ ਕੋਠੀ ਤੇ ਛਾਪਾ ਮਾਰਿਆ। ਜਿਵੇਂ ਹੀ ਪੁਲਿਸ ਉੱਥੇ ਪਹੁੰਚੀ ਤਾਂ ਇੱਕ ਨੌਜਵਾਨ ਨੇ ਪੁਲਿਸ ਨੂੰ ਵੇਖ ਕੇ ਕੋਠੀ ਦੀ ਛੱਤ ਤੋਂ ਛਾਲ ਮਾਰ ਦਿੱਤੀ, ਜਿਸ ਨਾਲ ਉਸ ਦੀ ਇੱਕ ਲੱਤ ਟੁੱਟ ਗਈ, ਜਿਸ ਨਾਲ ਉਹ ਫੜਿਆ ਗਿਆ। ਉਸ ਦਾ ਨਾਮ ਸੀ ਪਰਵਿੰਦਰ ਸਿੰਘ ਉਰਫ ਪਵਨ। ਇਸ ਦੇ ਇਲਾਵਾ 32 ਸਾਲ ਦੀ ਇੱਕ ਮਹਿਲਾ ਨੂੰ ਵੀ ਗ੍ਰਿਫਤਾਰ ਕੀਤਾ ਗਿਆ, ਜਿਸ ਦਾ ਨਾਂ ਅੰਮ੍ਰਿਤਪਾਲ ਕੌਰ ਸੀ। ਹੁਣ ਪੁਲਿਸ ਸੋਰਸਸ ਤੋਂ ਗੱਲ ਹੋਰ ਅੱਗੇ ਵੱਧ ਚੁੱਕੀ ਸੀ। ਜਾਂਚ ਅੱਗੇ ਚੱਲੀ ਤਾਂ ਪਤਾ ਲੱਗਿਆ ਕਿ ਇਸ ਤੇਜ਼ਾਬ ਕਾਂਡ ਦੀ ਮਾਸਟਰਮਾਈਂਡ ਅੰਮ੍ਰਿਤਪਾਲ ਕੌਰ ਸੀ, ਜੋ ਕਿ ਉਸ ਮੁੰਡੇ ਹਰਪ੍ਰੀਤ ਸਿੰਘ ਦੀ ਭਾਬੀ ਸੀ, ਜਿਸ ਨਾਲ Harpreet Kaur ਦਾ ਵਿਆਹ ਹੋਣ ਵਾਲਾ ਸੀ, ਯਾਨੀ ਇੱਕ ਹੋਣ ਵਾਲੇ ਦੂਲ੍ਹੇ ਦੀ ਇਹ ਭਾਬੀ ਸੀ। ਭਾਬੀ ਅੰਮ੍ਰਿਤਪਾਲ ਕੌਰ ਦਾ ਹਰਪ੍ਰੀਤ ਸਿੰਘ ਦੇ ਭਰਾ ਦੇ ਨਾਲ ਤਲਾਕ ਹੋ ਚੁੱਕਾ ਸੀ। ਹੁਣ ਅੰਮ੍ਰਿਤਪਾਲ ਕੌਰ ਨੇ ਪੁਲਿਸ ਨੂੰ ਪੂਰੀ ਕਹਾਣੀ ਦੱਸਣੀ ਸ਼ੁਰੂ ਕੀਤੀ। ਅੰਮ੍ਰਿਤਪਾਲ ਕੌਰ ਉਰਫ ਡਿੰਪੀ ਉਰਫ ਹਨੀ ਉਰਫ ਪਰੀ, ਯਾਨੀ ਚਾਰ ਨਾਵਾਂ ਵਾਲੀ ਇਹ ਭਾਬੀ ਮੂਲ ਤੌਰ ਤੇ Ludhiana ਦੇ ਦੁੱਗਰੀ ਦੇ ਇੱਕ ਸਿੱਖ ਪਰਿਵਾਰ ਦੀ ਧੀ ਸੀ। ਇਸ ਦੇ ਵਿਚਾਰ ਖਾਸੇ ਮਾਡਰਨ ਸਨ, ਜ਼ਿੱਦੀ ਵੀ ਬਥੇਰੀ ਸੀ। ਕਿਤੇ-ਕਿਤੇ ਇਨਫੋਰਮੇਸ਼ਨ ਇਹ ਵੀ ਮਿਲਦੀ ਹੈ ਕਿ ਇਹ ਆਜ਼ਾਦ ਨਹੀਂ, ਜ਼ਿਆਦਾ ਹੀ ਆਜ਼ਾਦ ਖਿਆਲਾਂ ਦੀ ਕੁੜੀ ਸੀ। ਰਣਜੀਤ ਸਿੰਘ ਦੇ ਵੱਡੇ ਮੁੰਡੇ ਤਰਨਜੀਤ ਸਿੰਘ ਨਾਲ ਉਸ ਦਾ ਵਿਆਹ ਹੋਇਆ ਸੀ ਤੇ ਵਿਆਹ ਕੇ ਇਹ ਕੋਲਕਾਤਾ ਆ ਗਈ ਸੀ, ਪਰ ਤਰਨਜੀਤ ਨਾਲ ਰਹਿਣਾ ਉਸ ਨੂੰ ਪਸੰਦ ਨਹੀਂ ਆਇਆ। ਉਹ ਵਿਆਹ ਤੋਂ ਬਾਅਦ ਬਿਲਕੁਲ ਹੀ ਚਿੜਚਿੜੀ ਜਿਹੀ ਰਹਿੰਦੀ ਸੀ। ਘਰ 'ਚ ਕਲੇਸ਼ ਸ਼ੁਰੂ ਹੋ ਗਿਆ, ਵੱਡਾ ਕਲੇਸ਼। ਲੜਾਈ ਹੁੰਦੀ ਤਾਂ ਲਪੇਟੇ 'ਚ ਪੂਰਾ ਟੱਬਰ ਲੈ ਕੇ ਆਉਂਦੀ। ਕਲੇਸ਼ ਵਧਦਾ ਦੇਖ ਅੰਮ੍ਰਿਤਪਾਲ ਕੌਰ ਦਾ ਪਤੀ ਤਰਨਜੀਤ ਸਿੰਘ ਉਹਨੂੰ ਵਿਦੇਸ਼ ਲੈ ਕੇ ਚਲਾ ਗਿਆ ਕਿ ਘਰ ਤਾਂ ਚੱਲ ਸ਼ਾਂਤੀ ਬਣੀ ਰਹੇਗੀ। ਉੱਥੇ ਇਹਨਾਂ ਦੇ ਦੋ ਬੇਟੇ ਵੀ ਹੋਏ। ਬੱਚਿਆਂ ਦੇ ਹੋਣ ਦੇ ਬਾਅਦ ਦੋਵੇਂ ਕੋਲਕਾਤਾ ਵਾਪਸ ਆ ਗਏ। ਲੱਗਿਆ ਸੀ ਕਿ ਸਭ ਸਹੀ ਹੋਏਗਾ, ਪਰ ਇਹਨਾਂ ਦਾ ਝਗੜਾ ਤਾਂ ਹੋਰ ਵੀ ਜ਼ਿਆਦਾ ਵੱਧਦਾ ਗਿਆ। ਅੰਮ੍ਰਿਤਪਾਲ ਕੌਰ ਨੇ ਆਪਣੇ ਦੋਵੇਂ ਪੁੱਤ ਬੱਚਿਆਂ ਦੇ ਪਿਤਾ ਤਰਨਜੀਤ ਨੂੰ ਸੌਂਪੇ ਤੇ ਉਸ ਤੋਂ ਤਲਾਕ ਲੈ ਲਿਆ।
ਮੀਡੀਆ ਰਿਪੋਰਟਸ ਥਾਣੀ ਇਨਫੋਰਮੇਸ਼ਨ ਮਿਲਦੀ ਹੈ ਕਿ ਅੰਮ੍ਰਿਤਪਾਲ ਕੌਰ ਨੇ ਤਰਨਜੀਤ ਤੋਂ 70 ਲੱਖ ਰੁਪਏ ਤੇ ਦੁਰਾਹਾ 'ਚ ਇੱਕ ਫਲੈਟ ਵੀ ਲਿਆ ਸੀ। ਹੁਣ ਉਹ ਖੁਸ਼ ਸੀ, ਆਜ਼ਾਦੀ ਨਾਲ ਮਨਮਰਜ਼ੀ ਦੀ ਜ਼ਿੰਦਗੀ ਜੀ ਰਹੀ ਸੀ। ਪੈਸਿਆਂ ਦੀ ਵੀ ਹੁਣ ਉਸ ਨੂੰ ਕੋਈ ਕਮੀ ਨਹੀਂ ਸੀ। ਸੋ ਉਹਨੇ ਇੱਕ NRI Amarinder Singh ਦੇ ਨਾਲ ਵਿਆਹ ਕਰ ਲਿਆ। ਉਹ ਵਿਆਹ ਕਰਕੇ ਕੁਝ ਦਿਨਾਂ ਬਾਅਦ ਲੰਡਨ ਚਲਾ ਗਿਆ ਤੇ ਅੰਮ੍ਰਿਤਪਾਲ ਕੌਰ ਪੇਕੇ ਰਹਿਣ ਲੱਗੀ। ਹੁਣ ਅੰਮ੍ਰਿਤਪਾਲ ਕੌਰ ਦੀ ਮੁਲਾਕਾਤ ਪਰਵਿੰਦਰ ਸਿੰਘ ਉਰਫ ਪਵਨ ਨਾਲ ਹੋਈ। ਉਹ ਕੁਝ ਅਪਰਾਧਿਕ ਐਕਟੀਵਿਟੀਜ਼ 'ਚ ਇਨਵੋਲਵ ਸੀ, ਜਿਸ ਕਰਕੇ ਉਹਨੂੰ ਉਸ ਦੇ ਪਰਿਵਾਰ ਨੇ ਬੇਦਖਲ ਕੀਤਾ ਹੋਇਆ ਸੀ। ਅੰਮ੍ਰਿਤਪਾਲ ਕੌਰ ਉਸ ਨੂੰ ਮਿਲੀ ਤਾਂ ਲੱਗਾ ਕਿ ਕੋਈ ਮੱਚ ਰਿਕੁਆਇਰਡ ਸਹਾਰਾ ਮਿਲ ਗਿਆ। ਜਾਣਕਾਰੀ ਮੁਤਾਬਕ ਇਹਨਾਂ ਦੀਆਂ ਆਪਸ 'ਚ ਨਜ਼ਦੀਕੀਆਂ ਕਾਫੀ ਵੱਧ ਗਈਆਂ ਸਨ। ਇਹਨਾਂ ਨੇ ਹਰ ਹੱਦ ਪਾਰ ਕੀਤੀ। ਉਹ ਅੰਮ੍ਰਿਤਪਾਲ ਕੌਰ ਦੇ ਇਸ਼ਾਰੇ ਤੇ ਨੱਚਣ ਲੱਗਿਆ। ਇਸੇ ਦੌਰਾਨ ਅੰਮ੍ਰਿਤਪਾਲ ਕੌਰ ਨੂੰ ਖਬਰ ਮਿਲੀ ਕਿ ਉਸ ਦੇ ਐਕਸ ਹਸਬੈਂਡ ਦੇ ਭਰਾ ਹਰਪ੍ਰੀਤ ਸਿੰਘ ਦਾ ਵਿਆਹ ਬਰਨਾਲਾ ਦੀ ਇੱਕ ਖੂਬਸੂਰਤ ਕੁੜੀ Harpreet Kaur ਨਾਲ ਹੋਣ ਜਾ ਰਿਹਾ ਹੈ। ਉਸ ਨੂੰ ਜਮਾ ਸਾੜਾ ਮਚ ਗਿਆ। ਉਸ ਨੂੰ ਇਹ ਗੱਲ ਬਰਦਾਸ਼ਤ ਨਹੀਂ ਹੋ ਰਹੀ ਸੀ ਕਿ ਉਸ ਘਰ 'ਚ ਖੁਸ਼ੀਆਂ ਆਉਣਗੀਆਂ। ਉਹ ਦਿਲ 'ਚ ਇੰਨੀ ਨਫ਼ਰਤ ਪਾਲ ਕੇ ਬੈਠੀ ਸੀ ਕਿ ਉਹਨੇ ਮਨ 'ਚ ਧਾਰ ਲਿਆ ਕਿ ਉਸ ਘਰ 'ਚ ਕਿਸੇ ਨੂੰ ਸ਼ਗਨਾਂ ਦੇ ਲੱਡੂ ਨਹੀਂ ਖਾਣ ਦਊਂਗੀ, ਉਸ ਘਰ 'ਚ ਕਿਸੇ ਮੁੰਡੇ ਦਾ ਵਿਆਹ ਨਹੀਂ ਹੋਣ ਦਊਂਗੀ। ਉਸਨੇ ਆਪਣੇ ਰਹਿ ਚੁੱਕੇ ਸਹੁਰੇ ਨੂੰ ਵੀ ਫੋਨ ਕੀਤਾ ਕਿ ਸੁਣ ਲੈ ਰਣਜੀਤ ਸਿੰਘ, ਤੇਰੇ ਘਰ 'ਚ ਸ਼ਗਨਾਂ ਦੇ ਢੋਲ ਨਹੀਂ ਵੱਜਣ ਦਊਂਗੀ ਮੈਂ। ਪਰ ਰਣਜੀਤ ਸਿੰਘ ਨੇ ਉਸ ਦੀ ਧਮਕੀ ਨੂੰ ਸੀਰੀਅਸਲੀ ਨਹੀਂ ਲਿਆ। ਉਹ ਵੈਸੇ ਹੀ ਵਿਆਹ ਦੀਆਂ ਤਿਆਰੀਆਂ ਵਿੱਚ ਉਸ ਵਕਤ, ਤੁਹਾਨੂੰ ਪਤਾ ਹੈ ਵਿਆਹ ਦਾ ਘਰ ਹੈ, ਬਿਜ਼ੀ ਹੁੰਦੇ ਨੇ ਲੋਕ, ਬਿਜ਼ੀ ਸਨ। ਹੁਣ ਅੰਮ੍ਰਿਤਪਾਲ ਕੌਰ ਨੇ ਇਹ ਗੱਲ ਪਰਵਿੰਦਰ ਨਾਲ ਸ਼ੇਅਰ ਕੀਤੀ। ਪਰਵਿੰਦਰ ਤਾਂ ਵੈਸੇ ਹੀ ਇਸ ਦੇ ਇਸ਼ਾਰਿਆਂ ਤੇ ਨੱਚ ਰਿਹਾ ਸੀ ਉਸ ਵਕਤ, ਸੋ ਉਹ ਵੀ ਇਸ ਦੇ ਨਾਲ ਹੋ ਗਿਆ। ਪਰ ਇੰਨੇ ਨੂੰ ਇੱਕ ਆਈਡੀਆ ਆਇਆ ਕਿ ਕਿਉਂ ਨਾ ਉਸ ਕੁੜੀ ਦੀ ਖੂਬਸੂਰਤੀ ਹੀ ਖਰਾਬ ਕਰ ਦਿੱਤੀ ਜਾਏ, ਉਸ ਦਾ ਚਿਹਰਾ ਹੀ ਖਰਾਬ ਕਰ ਦਿੱਤਾ ਜਾਏ, ਫਿਰ ਇਹ ਵਿਆਹ ਆਪੇ ਟੁੱਟ ਜੂ। ਪਲਾਨ ਫਾਈਨਲ ਹੋਇਆ ਤਾਂ ਅੰਮ੍ਰਿਤਪਾਲ ਕੌਰ ਨੇ ਇਹ ਕੰਮ ਕਰਨ ਲਈ ਪਰਵਿੰਦਰ ਨੂੰ 10 ਲੱਖ ਰੁਪਏ ਦਿੱਤੇ। ਪਰਵਿੰਦਰ ਨੇ ਇਸ ਪੂਰੇ ਕੰਮ 'ਚ ਆਪਣੇ ਚਾਚੇ ਦੇ ਮੁੰਡੇ ਸਨਪ੍ਰੀਤ ਉਰਫ ਸਨੀ ਨੂੰ ਵੀ ਰਲਾ ਲਿਆ। ਹੁਣ ਇਹ ਕੰਮ ਸਿਰਫ ਦੋ ਲੋਕਾਂ ਦਾ ਤਾਂ ਬਿਲਕੁਲ ਨਹੀਂ ਸੀ। ਸੋ ਸਨੀ ਨੇ ਆਪਣੇ ਯਾਰਾਂ ਰਾਕੇਸ਼ ਕੁਮਾਰ, ਜਸਪ੍ਰੀਤ, ਗੁਰਸੇਵਕ ਨੂੰ ਸ਼ਾਮਲ ਕਰ ਲਿਆ। ਪਰਵਿੰਦਰ ਤੇ ਸਨੀ ਤਿੰਨ ਵਾਰ ਬਰਨਾਲਾ ਗਏ Harpreet Kaur ਤੇ ਤੇਜ਼ਾਬ ਪਾਉਣ ਲਈ, ਪਰ ਮੌਕਾ ਨਹੀਂ ਮਿਲਿਆ। ਇੰਨੇ ਨੂੰ ਅੰਮ੍ਰਿਤਪਾਲ ਕੌਰ ਨੇ ਇਹਨਾਂ ਨੂੰ ਵਾਪਸ ਲੁਧਿਆਣੇ ਬੁਲਾ ਲਿਆ, ਕਿਉਂਕਿ ਉਹਨੂੰ ਪਤਾ ਲੱਗ ਗਿਆ ਸੀ ਕਿ ਵਿਆਹ ਕਰਕੇ ਦੋਵੇਂ ਪਰਿਵਾਰ Ludhiana ਹੀ ਨੇ ਤੇ ਕੁੜੀ ਨੇ ਤਿਆਰ ਹੋਣ 7 ਨੂੰ ਇਸ ਖਾਸ Beauty Parlour 'ਚ ਜਾਣਾ ਹੈ। 6 ਦਸੰਬਰ ਨੂੰ ਪਰਵਿੰਦਰ ਆਪਣੇ ਦੋਸਤਾਂ ਨਾਲ Ludhiana ਆ ਗਿਆ। ਉਹਨੇ ਆਪਣੇ ਫੁੱਫੜ ਦੀ ਮਰੂਤੀ ਜ਼ੈਨ ਕਾਰ ਮੰਗੀ, ਇਹ ਕਹਿ ਕੇ ਕਿ ਉਹਨੇ ਆਪਣੇ ਕਿਸੇ ਦੋਸਤ ਦੇ ਵਿਆਹ ਤੇ ਜਾਣਾ ਹੈ। ਇਸ ਕਾਰ ਤੇ ਪਰਵਿੰਦਰ ਨੇ ਇੱਕ ਫਰਜ਼ੀ ਨੰਬਰ PBZ 9090 ਲਗਾ ਕੇ ਘਟਨਾ ਨੂੰ ਅੰਜਾਮ ਦਿੱਤਾ। ਪਰਵਿੰਦਰ ਸਿੰਘ ਨੇ ਤੇਜ਼ਾਬ ਪਟਿਆਲਾ ਦੇ ਇੱਕ ਮੋਟਰ ਮਕੈਨਿਕ ਤੋਂ ਲਿਆ ਸੀ। ਥਾਣਾ ਸਰਾਭਾ ਨਗਰ ਦੀ ਪੁਲਿਸ ਨੇ ਕੁੜੀ ਦੇ ਪਿਤਾ ਜਸਵੰਤ ਸਿੰਘ ਦੇ ਬਿਆਨਾਂ ਦੇ ਆਧਾਰ ਤੇ ਧਾਰਾ 307, 326 ਤੇ 473 IPC ਦੇ ਤਹਿਤ ਆਰੋਪੀਆਂ ਅੰਮ੍ਰਿਤਪਾਲ ਕੌਰ, ਪਰਵਿੰਦਰ ਸਿੰਘ, ਸਨਪ੍ਰੀਤ ਸਿੰਘ, ਜਸਪ੍ਰੀਤ ਸਿੰਘ, ਗੁਰਸੇਵਕ ਸਿੰਘ, ਰਾਕੇਸ਼ ਕੁਮਾਰ ਅਤੇ ਅਸ਼ਵਨੀ ਕੁਮਾਰ ਦੇ ਖਿਲਾਫ ਮਾਮਲਾ ਦਰਜ ਕੀਤਾ। ਬਾਅਦ 'ਚ ਅਸ਼ਵਨੀ ਨੂੰ ਬਾਹਰ ਕਰ ਦਿੱਤਾ ਗਿਆ। ਅਸ਼ਵਨੀ ਉਹੀ ਸੀ ਜਿਸ ਤੋਂ ਕਿ ਤੇਜ਼ਾਬ ਲਿਆ ਸੀ। ਉਧਰ 27 ਦਸੰਬਰ 2013 ਨੂੰ Harpreet Kaur ਦੀ ਮੌਤ ਹੋ ਗਈ। ਕਰੀਬ 3 ਸਾਲ ਬਾਅਦ ਅਦਾਲਤ ਨੇ ਇਤਿਹਾਸਕ ਫੈਸਲਾ ਸੁਣਾਇਆ ਸੀ। ਬੁਰੀ ਤਰ੍ਹਾਂ ਝੁਲਸੀ ਹਰਪ੍ਰੀਤ ਨੇ ਮੁੰਬਈ ਵਿੱਚ ਇਲਾਜ ਦੇ ਦੌਰਾਨ ਦਮ ਤੋੜ ਦਿੱਤਾ। ਲਿਹਾਜ਼ਾ ਇਸ ਮਾਮਲੇ ਵਿੱਚ ਹੱਤਿਆ ਦੇ 6 ਆਰੋਪੀਆਂ ਨੂੰ ਐਡੀਸ਼ਨਲ ਸੈਸ਼ਨ ਜੱਜ ਸੰਦੀਪ ਕੁਮਾਰ ਸਿੰਗਲਾ ਦੀ ਅਦਾਲਤ ਨੇ ਦੋਸ਼ ਸਿੱਧ ਹੋਣ ਤੇ ਉਮਰ ਕੈਦ ਦੀ ਸਜ਼ਾ ਸੁਣਾਈ। ਇਸ ਵਿੱਚ ਮੁੱਖ ਆਰੋਪੀ ਅੰਮ੍ਰਿਤਪਾਲ ਕੌਰ ਅਤੇ ਪਰਵਿੰਦਰ ਸਿੰਘ ਨੂੰ ਉਮਰ ਕੈਦ ਦੀ ਸਜ਼ਾ ਵਿੱਚ ਘੱਟੋ-ਘੱਟ 25 ਸਾਲ ਜੇਲ੍ਹ ਵਿੱਚ ਬਿਤਾਉਣ ਦੇ ਹੁਕਮ ਦਿੱਤੇ। ਨਾਲ ਹੀ 9,60,000 ਰੁਪਏ ਦਾ ਜੁਰਮਾਨਾ ਵੀ ਕੀਤਾ। ਇਸ ਵਿੱਚ 6 ਲੱਖ ਦੀ ਰਾਸ਼ੀ ਹਰਪ੍ਰੀਤ ਦੇ ਪਰਿਵਾਰ ਨੂੰ ਦੇਣ ਦੇ ਹੁਕਮ ਹੋਏ ਅਤੇ 1 ਲੱਖ ਰੁਪਏ ਇਸ ਵਾਰਦਾਤ ਦੌਰਾਨ ਗੰਭੀਰ ਜ਼ਖਮੀ ਉਸ ਕੁੜੀ ਨੂੰ ਦੇਣ ਦੇ ਹੁਕਮ ਹੋਏ ਜੋ ਉਸ ਦਿਨ Harpreet Kaur ਦੀ ਨਾਲ ਦੀ ਕੁਰਸੀ ਤੇ ਬੈਠੀ ਸੀ, ਜਦ ਕਿ 50-50 ਹਜ਼ਾਰ ਬਾਕੀ ਜ਼ਖਮੀਆਂ ਨੂੰ ਦਿੱਤੇ ਜਾਣ ਦੇ ਆਦੇਸ਼ ਹੋਏ। ਦੋਸ਼ੀਆਂ ਨੂੰ ਸਜ਼ਾ ਮਿਲਣ ਦੇ ਬਾਅਦ ਮਰਨ ਵਾਲੀ Harpreet Kaur ਦੀ ਮਾਂ ਦਵਿੰਦਰ ਕੌਰ ਨੇ ਭਾਵੁਕ ਹੁੰਦਿਆਂ ਹੋਇਆਂ ਦੱਸਿਆ ਸੀ ਕਿ ਆਰੋਪੀਆਂ ਨੇ ਉਹਨਾਂ ਨੂੰ ਕੇਸ ਵਾਪਸ ਲੈਣ ਦੇ ਲਈ 60 ਲੱਖ ਰੁਪਏ ਆਫਰ ਕੀਤੇ ਸਨ, ਪਰ ਉਹਨਾਂ ਨੇ ਇੱਕ ਵਕਤ ਦੀ ਰੋਟੀ ਖਾ ਕੇ ਕੇਸ ਲੜਿਆ ਅਤੇ ਧੀ ਨੂੰ ਇਨਸਾਫ ਦਿਵਾਇਆ। ਦਵਿੰਦਰ ਨੇ ਦੱਸਿਆ ਕਿ Ludhiana ਅਦਾਲਤ ਵਿੱਚ ਉਹਨਾਂ ਦੀਆਂ 300 ਤੋਂ ਵੱਧ ਤਰੀਕਾਂ ਲੱਗੀਆਂ। ਦੋਸ਼ੀਆਂ ਨੂੰ ਸਜ਼ਾ ਮਿਲੀ, ਪਰ ਵਾਰ-ਵਾਰ ਮਨ 'ਚ ਇਹੀ ਆਉਂਦਾ ਹੈ ਕਿ ਉਹ ਵਿਚਾਰੀ ਨਿੱਕੀ ਜਿਹੀ Harpreet Kaur ਦਾ ਕੀ ਕਸੂਰ ਸੀ। ਘਰਦਿਆਂ ਦੇ ਕਹੇ ਮੁਤਾਬਕ ਬੀਬੀ ਕੁੜੀ ਵਾਂਗ ਉਹ ਉਹਨਾਂ ਦੇ ਬੋਲ ਪੁਗਾ ਰਹੀ ਸੀ। ਆਪਣੀ ਜ਼ਿੰਦਗੀ ਦੀ ਡੋਰ ਉਹਨੇ ਮਾਪਿਆਂ ਦੇ ਹੱਥ ਦਿੱਤੀ ਹੋਈ ਸੀ ਤੇ ਮਾਪਿਆਂ ਨੇ ਵੀ ਕੋਈ ਕਸਰ ਨਹੀਂ ਸੀ ਛੱਡੀ ਇੱਕ ਚੰਗਾ ਰਿਸ਼ਤਾ ਲੱਭਣ 'ਚ। ਹਾਂ, ਉਹ ਧਮਕੀਆਂ ਨੂੰ ਇਗਨੋਰ ਕਰਨਾ ਇੱਕ ਗਲਤੀ ਜ਼ਰੂਰ ਰਹੀ। ਉਦੋਂ ਹੀ ਪੁਲਿਸ ਕੰਪਲੇਂਟ ਹੁੰਦੀ ਤਾਂ ਸ਼ਾਇਦ ਇਹ ਨਾ ਹੁੰਦਾ, ਸ਼ਾਇਦ। ਵਾਹਿਗੁਰੂ ਹੀ ਮਿਹਰ ਕਰਨ। ਤੁਸੀਂ ਵੇਖ ਰਹੇ ਹੋ ਕੈਮਰਾ ਲੈਂਸ ਸਾਫ਼।